ਦੇਖੋ, ਇਹ ਜਿਹੜਾ ਮੋਰਚਾ ਜਿਹੜਾ ਪਹਿਲਾਂ ਦਿੱਲੀ ਦਾ ਲੱਗਾ ਸੀ, ਉਹਦੇ ਸਬੰਧ ਦੇ ਵਿੱਚ ਹੀ ਮੋਰਚਾ ਜਿਹੜਾ ਦੂਜਾ ਦਿੱਲੀ ਵਾਲਾ ਜਿਹੜਾ ਲੱਗਾ, ਜਿਹਨੂੰ ਲੈ ਕੇ ਜਿਹੜੀਆਂ ਮੰਗੀ ਮੰਨੀਆਂ ਮੰਗਾਂ ਜਿਹੜੀਆਂ ਲੈ ਕੇ ਉਹ ਅਸੀਂ ਦਿੱਲੀ ਨੂੰ ਜਾ ਰਹੇ ਹਾਂ। ਜਿਹੜਾ ਸਾਨੂੰ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਡੱਕਿਆ ਗਿਆ, ਉਹਦੇ 'ਚ ਲਗਾਤਾਰ ਜਿਹੜੀ ਉੱਥੇ ਜਿਹੜੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਅੱਜ ਸਾਡੀ ਬੀਬੀ ਆ, ਬੀਬੀ ਵਲੀਪੁਰ ਤੋਂ ਬੀਬੀ ਬਲਵਿੰਦਰ ਕੌਰ, ਇਹਦੀ ਜਿਹੜੀ ਉੱਥੇ ਸ਼ਹੀਦੀ ਹੋਈ ਆ। ਇਹ ਜਿਹੜੀ ਸਰਕਾਰ ਆ, ਮੋਦੀ ਸਰਕਾਰ ਆ ਜਿਹੜੀ ਸੈਂਟਰ ਦੀ, ਉਹ ਲਗਾਤਾਰ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਉਹ ਖੂਨ ਦੀ ਜਿਹੜੀ ਆ ਉਹ ਹੋਲੀ ਖੇਡੀ ਖੇਡ ਰਹੀ ਆ। ਇਹਦੇ 'ਚ ਹੋਰ ਕੀ ਕਹਿ ਸਕਦੇ? ਇਹਦੇ ਤੋਂ ਇਹ ਬਹੁਤ ਮਤਲਬ ਕਿ ਮੰਦਭਾਗੀ ਜਿਹੜੀਆਂ ਖਬਰਾਂ ਹੋ ਰਹੀਆਂ।
ਕਿਵੇਂ ਵੇਖਦੇ ਹੋ, ਲੋਕ ਸਭਾ ਚੋਣਾਂ ਵੀ ਤੇ ਆ ਗਈਆਂ ਵਾ ਤੇ ਕੋਈ ਸਰਕਾਰੀ ਨੁਮਾਇੰਦਾ ਕੋਈ ਆਇਆ ਤੁਹਾਡੇ ਕੋਲ ਪਿੱਛੇ?
ਦੇਖੋ ਜੀ, ਇੱਥੇ ਆਏ ਆ, ਤਹਿਸੀਲਦਾਰ ਸਾਹਿਬ ਆਏ ਆ ਤੇ ਡਿਪਟੀ ਸਾਹਿਬ ਆਏ, ਜਿਹੜੇ ਅਹ, ਜਿਹੜੇ ਸਰਕਾਰ ਦੇ ਜਿਨ੍ਹਾਂ ਨੇ ਭੇਜਿਆ, ਉਹਨਾਂ ਨੇ ਕੋਈ ਗੱਲਬਾਤ ਜਿਹੜੀ ਉਹਨਾਂ ਨੇ ਆਪਣੇ ਉੱਤੇ ਕੋਈ ਜੋ ਵੀ ਉਹਨਾਂ ਦਾ ਮੁਆਵਜ਼ੇ ਦੀ ਗੱਲ ਹੈ ਜਾਂ ਕੋਈ ਨੌਕਰੀ ਦੀ ਗੱਲ ਆ, ਉਹਦਾ ਕਰਕੇ ਉਹ ਆਏ ਆ। ਬਾਕੀ ਜਿਹੜੀਆਂ ਚੋਣਾਂ ਵਾ, ਚੋਣਾਂ ਤੇ ਇਹ ਲਗਾਤਾਰ ਲੋਕਾਂ ਦਾ ਘਾਣ ਕਰ ਰਿਹਾ। ਸਾਰੇ ਦੇਸ਼ ਦੇ ਜਿਹੜੇ ਲੋਕ ਆ, ਇਹਨੂੰ ਪਹਿਲੀ ਤਰੀਕ ਨੂੰ, ਪਹਿਲੀ ਜੂਨ ਵਾਲੇ ਦਿਨ ਜਿਹੜਾ ਪੰਜਾਬ ਦੇ ਲੋਕ ਇਹਨੂੰ ਬਹੁਤ ਵੱਡਾ ਜਿਹੜਾ ਜਵਾਬ ਦੇਣਗੇ ਇਸ ਚੀਜ਼ ਦਾ, ਜਿਹੜਾ ਲੋਕਾਂ ਦੇ ਜਿਹੜੇ ਖੂਨ ਦੀ ਹੋਲੀ ਖੇਡੀ, ਉਹਦਾ ਤਕੜਾ ਜਵਾਬ ਜਿਹੜਾ ਲੋਕ ਮੋਦੀ ਨੂੰ ਦੇਣਗੇ।
ਆ ਵਾਹਿਗੁਰੂ ਜੀ ਕੀ ਫਤਿਹ। ਮੈਂ ਬੀਬੀ ਕੁਲਵਿੰਦਰ ਕੌਰ ਵਲੀਪੁਰ, ਮੇਰੇ ਨਾਲ ਬੀਬੀਆਂ ਗਈਆਂ ਵਾ, ਬੁੱਗਿਆਂ ਦੀਆਂ ਵੀ ਤੇ ਵਲੀਪੁਰ ਦੀਆਂ। ਅਸੀਂ ਦੋ ਬੀਬੀਆਂ ਆ, ਨਾਲ ਸਾਡੇ ਵੀਰ ਗਏ ਆ ਤੇ ਅਸੀਂ ਚੰਗੇ ਭਲੇ ਇੱਥੋਂ ਗਏ ਆ, ਕੋਈ ਪ੍ਰੋਬਲਮ ਨਹੀਂ ਗੀ। ਜੇ ਕੋਈ ਪ੍ਰੋਬਲਮ ਹੁੰਦੀ ਤੇ ਅਸੀਂ ਲੈ ਕੇ ਨਹੀਂ ਸੀ ਜਾਣੀ ਨਾਲ। ਤੇ ਉੱਥੇ ਜਾ ਕੇ ਤੇ ਰਾਤ ਹੀ ਰਹੇ ਆ। ਅਗਲਾ ਦਿਨ ਸਾਡਾ ਉੱਥੇ ਟਰੈਕ ਰੋਕਿਆ ਸੀ ਤੇ ਉੱਨੀਵੇਂ ਦਿਨ ਦੇ ਵਿੱਚ ਸਾਡਾ ਟਰੈਕ ਦਾ ਸੀਗਾ ਤੇ ਅਸੀਂ ਉੱਥੇ ਚਲੇ ਗਈਆਂ। ਸਾਰਾ ਦਿਨ ਮੇਰੇ ਨਾਲ ਲੰਗਰ 'ਚ ਵੀ ਜਾਂਦੀ ਆ ਤੇ ਜਲ ਪਾਣੀ ਛਕਣ ਜਾਂਦੀ ਆ, ਚਾਹ ਪੀਤੀ ਆ, ਸਾਰਾ ਦਿਨ ਰਹੀ। ਸ਼ਾਮੀ ਜਦੋਂ ਅਸੀਂ ਚਾਰ ਵਜੇ ਟਰੈਕ ਤੋਂ ਆਏ ਆ ਤੇ ਮੈਂ ਆਖਿਆ ਵੀ ਮੈਂ ਤੇ ਸੇਵਾ ਕਰਨੀ ਆ, ਤੇ ਆਂਦੀ ਚੱਲ ਮੈਂ ਜਰਾ ਰੈਸਟ ਕਰ ਆਉਣੀ। ਮੈਂ ਕਿਹਾ ਕਰਿਆ। ਉਹ ਰੈਣ ਬਸੇਰੇ 'ਚ ਚਲੇ ਗਈ ਆ ਤੇ ਮੈਂ ਸੇਵਾ ਕਰਨ ਲੱਗ ਪਈ ਆ। ਤੰਦੂਰ ਵਾਲੇ ਦੇ ਨਾਲ ਮੈਂ ਪੇੜੇ ਪਾਉਂਦੀ ਪਈ ਆ ਤੇ ਮੁੜ ਕੇ ਆ ਗਈ ਡੇਢ ਕੁ ਘੰਟੇ ਬਾਅਦ, ਆਂਦੀ ਤੂੰ ਆਈ ਨਹੀਂ ਆ। ਮੈਂ ਕਿਹਾ ਅੜੀਏ, ਆਪਾਂ ਇੱਥੇ ਇੱਥੇ ਤੇ ਗੱਲਾਂ ਬਾਤਾਂ ਮਾਰਨੀਆਂ, ਚੱਲ ਹੋਵੇ ਆਪਾਂ ਸੇਵਾ ਕਰਦੇ ਤੇ ਸਾਥ ਦੇ ਦਈਏ ਦੋ ਚਾਰ ਦਿਨ। ਆ ਗਈ, ਆਂਦੀ ਫਿਰ ਮੈਂ ਕੀ ਕਰਾਂ? ਮੈਂ ਖਾ ਲੈਣ ਮੱਖੀਆਂ ਪੈਂਦੀਆਂ ਤਾਂ ਤੂੰ ਚੱਲ। ਮੈਂ- ਅਸੀਂ ਮੂਵੀ ਬਣਾ ਕੇ ਲਿਆਂਦੀ ਆ, ਬੜੀ ਸੋਹਣੀ। ਉਹ ਆਪਣਾ ਕੰਮ ਕਰਦੀ ਪਈ ਨਾਲ ਸਾਡੇ। ਮੁੜ ਕੇ ਪ੍ਰਸ਼ਾਦੇ ਦੋ ਛਕੇ ਆ ਤੇ ਆਂਦੀ ਆਪਾਂ ਹੁਣ ਦੂਜੇ ਲੰਗਰ 'ਚ ਜਾਣਾ, ਉੱਥੇ ਛਕਣੇ ਆ। ਮੈਂ ਕਿਹਾ ਚੱਲ ਠੀਕ ਹੈ। ਹਾਂਜੀ, ਤਕਲੀਫ ਉਹਨੂੰ ਉਦੋਂ ਤਾਂ ਕੋਈ ਤਕਲੀਫ ਨਹੀਂ ਜੀ। ਉਹਨੇ ਪ੍ਰਸ਼ਾਦੇ ਦੋ ਵਾਰੀ ਉਹਨੇ ਰੋਟੀ ਖਾਧੀ, ਇੱਕ ਵਾਰੀ ਪੰਜ ਵਜੇ ਖਾਧੀ ਆ, ਇੱਕ ਵਾਰੀ ਅਸੀਂ ਅੱਠ ਵਜੇ ਜਾ ਕੇ ਪ੍ਰਸ਼ਾਦਾ ਛਕਿਆ ਵਾ ਤੇ ਤਕਲੀਫ ਕੋਈ ਨਹੀਂ ਆ। ਤੇ ਮੇਰੇ ਨਾਲ ਆ ਗਈ ਆ ਰੈਣ ਬਸੇਰੇ 'ਚ। ਅਸੀਂ ਆਣ ਕੇ ਲੰਮੇ ਪੈ ਗਈਆਂ ਤੇ ਲੰਮੇ ਪਈ ਪਈ ਉੱਠ ਕੇ ਬਹਿ ਗਈ। ਮੈਂ ਆਖਿਆ ਕੀ ਗੱਲ ਹੈ, ਤੂੰ ਉੱਠ ਕੇ ਬੈਠੀ ਆ? ਨਹੀਂ, ਆਂਦੀ ਮੈਨੂੰ ਹਵਾ ਘੱਟ ਆਉਂਦੀ ਆ ਤੇ ਮੈਨੂੰ ਘਬਰਾਹਟ ਹੁੰਦੀ ਆ। ਮੈਂ ਕਿਹਾ ਚੱਲ ਉਹ ਰ- ਰੈਣ ਬਸੇਰੇ ਦਾ ਦਰਵਾਜ਼ਾ ਬੰਦ ਹੋਣਾ ਤਾਂ ਕਰਕੇ ਤੈਨੂੰ ਹੁੰਦੀ ਆ, ਤੈਨੂੰ ਮੈਂ ਘੁਮਾ ਕੇ ਲਿਆਵਾਂ। ਆਂਦੀ ਨਹੀਂ, ਮੈਂ ਨਹੀਂ ਜਾਣਾ ਘੁੰਮਣ, ਮੈਨੂੰ ਉਦਾਂ ਹੀ ਹੁੰਦੀ ਆ, ਮੈਂ ਬੈਠੀ ਆ। ਤੇ ਮੈਂ ਮੁੜ ਕੇ ਉਹਦੇ ਵੱਲ ਨੂੰ ਪੱਖਾ ਜ਼ਿਆਦਾ ਕਰ ਦਿੱਤਾ। ਮੈਂ ਕਿਹਾ ਲੈ ਹੜ ਤੂੰ ਹਵਾ ਲੈ। ਤੇ ਆਂਦੀ ਆ ਵੀ ਮੈਨੂੰ ਨਾ ਘਬਰਾਹਟ ਹੋਈ ਜਾਂਦੀ, ਘਬਰਾਹਟ ਹੋਈ ਜਾਂਦੀ।
ਅਸੀਂ ਮੁੜ ਕੇ ਮੀਆਂ ਵਿੰਡੀ ਕੇ ਭਾਜੀ ਨੂੰ ਉਠਾਇਆ, ਉਹਨੂੰ ਉਠਾ ਕੇ ਤੇ ਅਸੀਂ ਹਸਪਤਾਲ ਲੈ ਗਏ ਆ। ਆਪ ਤੁਰ ਕੇ ਗਈ, ਆਪ ਤੁਰ ਕੇ ਉਹਦੇ ਜੋਂਗੇ ਦੇ ਵਿੱਚ ਬੈਠੀ ਆ। ਤੇ ਜਦੋਂ ਅਸੀਂ ਹਸਪਤਾਲ ਗਏ ਆ ਤੇ ਸਾਰੇ ਰਾਹ ਜਦ ਜਾਂਦੀ ਆ ਨਾ, ਉਹਦੀ ਛਾਤੀ ਬੜੀ ਵੱਜਦੀ ਆ, ਕੈਂ ਕੈਂ ਉਹਦੀ ਛਾਤੀ ਕਰਨ ਲੱਗ ਪਈ। ਤੇ ਮੈਂ ਆਖਿਆ ਸ਼ਾਇਦ ਤੂੰ ਲੱਸੀ ਪੀਤੀ, ਉਹਦੇ ਨਾਲ ਤੇਰੀ ਛਾਤੀ ਰੁਕ ਗਈ ਆ ਤੇ ਹੋਰ ਤੈਨੂੰ ਕੁਛ ਨਹੀਂ ਹੋਇਆ। ਤੇ ਆਂਦੀ ਐ ਕਰਕੇ ਹਾਂ, ਰਾਹ 'ਚ ਮੈਨੂੰ ਆਂਦੀ ਮੈਂ ਬਾਥਰੂਮ ਜਾਣਾ। ਮੈਂ ਆਖਿਆ ਨਹੀਂ ਬਾਥਰੂਮ ਅਸੀਂ ਗੱਡੀ ਨਹੀਂ ਰੋਕਣੀ, ਘਾਟਾ ਪਾਵੂਗਾ। ਤੇ ਮੁੜ ਕੇ ਅਸੀਂ ਉੱਥੇ ਲੈ ਗਏ। ਉੱਥੇ ਜਦੋਂ ਜਾ ਕੇ ਬੜੀ ਸੋਹਣੇ ਸਟ੍ਰੈਚਰ ਦੇ ਉੱਤੇ ਨਾਲ ਗੱਡੀ ਦੇ ਜੋੜ ਕੇ ਲਾਤਾ, ਉਹ ਤੋਂ ਦੋਵੇਂ ਪੈਰ ਰੱਖੇ ਤੇ ਮੈਂ ਬਾਹਾਂ ਤੋਂ ਫੜ ਕੇ ਐਂ ਕਰਕੇ ਖਿੱਚਿਆ, ਖਿੱਚ ਕੇ ਮੈਂ ਕਰਕੇ ਲੰਮੇ ਪਾਤੀ ਆ। ਇੱਕ ਹਟਕੋਰਾ ਲਿਆ, ਲੰਮੇ ਪੈਣ ਲੱਗੀ ਨੇ ਅੱਖਾਂ ਬੰਦ ਅਹ ਬੰਦ ਕਰ ਲਈਆਂ। ਇੱਕ ਹਟਕੋਰਾ ਲਿਆ, ਦੂਜਾ ਉਹ ਜਦੋਂ ਡਾਕਟਰ ਸਾਹਿਬ ਦੁਆਲੇ ਹੋ ਗਏ, ਅੰਦਰ ਲੈ ਕੇ ਸਾਰੇ ਜਣੇ ਭੱਜਣ ਡਏ ਆ, ਦੂਜਾ ਹਟਕੋਰਾ ਉਹਨੇ ਬੈੱਡ ਤੇ ਜਾ ਕੇ ਲਿਆ ਆ ਤੇ ਆਕਸੀਜਨ ਲਾਉਂਦੇ ਲਾਉਂਦੇ ਬਸ ਖਤਮ ਹੋ ਗਈ ਆ। ਉਹਨਾਂ ਬੜੀ ਕੋਸ਼ਿਸ਼ ਕੀਤੀ ਆ, ਬ- ਮਤਲਬ ਕਿ ਯਾਨੀ ਕਿ ਆਪਣੀ ਛਾਤੀ ਦਬਾਈ ਆ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਆ ਕਿ ਇਹਦਾ ਸਾਹ ਨਿਕਲੇ ਤੇ ਉਹਨਾਂ ਡੈਡ ਕਰਾਰ ਕਰ।